ਮਹਾਂਪੁਰਖ ਬਚਨ ਕਰਦੇ ਨੇ ਕਿ ਬੰਦਿਆ, ਜੀਵਨ 'ਚ ਕਦੇ ਵੀ ਘਬਰਾਉਣਾ ਨਹੀਂ, ਕਿਉਂਕਿ ਜੇ ਜੀਵਨ ਦੀ ਕਿਸ਼ਤੀ ਇਹ ਸੰਸਾਰ ਸਮੁੰਦਰ ਦੇ ਵਿੱਚ ਚੱਲ ਰਹੀ ਹੈ ਨਾ, ਜਦੋਂ ਤੱਕ ਤੇਰੇ ਸਵਾਸ ਚੱਲ ਰਹੇ ਨੇ, ਭਾਵ ਕਿ ਤੇਰੀ ਜ਼ਿੰਦਗੀ ਦੀ ਬੇੜੀ ਸੰਸਾਰ ਰੂਪੀ ਪਾਣੀ ਵਿੱਚ ਪਈ ਹੋਈ ਹੈ, ਤੇ ਪਾਣੀ 'ਚ ਤੇ ਲਹਿਰਾਂ ਆਉਣੀਆਂ ਨੇ ਤੇ ਲਹਿਰਾਂ ਨੇ ਫਿਰ ਇਹਨੂੰ ਕਿਸ਼ਤੀ ਨੂੰ ਡਗਮਗਾਉਣਾ ਵੀ ਹੈ, ਟੱਕਰਾਂ ਵੀ ਮਾਰਨੀਆਂ ਨੇ। ਇਸ ਕਰਕੇ ਕਦੇ ਵੀ ਘਬਰਾਉਣਾ ਨਹੀਂ। ਸਮਾਂ ਇੱਕ ਸਾਰ ਨਹੀਂ ਚੱਲਦਾ। ਜਿਵੇਂ ਦਿਨ ਵਾ ਤੇ ਦਿਨ ਤੋਂ ਬਾਅਦ ਰਾਤ, ਜੇ ਰਾਤ ਵਾ ਤੇ ਰਾਤ ਨੇ ਵੀ ਨਹੀਂ ਰਹਿਣਾ, ਰਾਤ ਤੋਂ ਬਾਅਦ ਦਿਨ ਆ ਜਾਣਾ। ਮਹਾਂਪੁਰਖ ਬਚਨ ਕਰਦੇ ਨੇ, ਜੇ ਅੱਜ ਸੁੱਖ ਹੈ ਤੂੰ ਤਾਂ ਵੀ ਆਪਣੇ ਮਾਲਕ ਦਾ ਸਿਮਰਨ ਕਰ, ਆਪਣਾ ਨੇਮ ਨਾ ਛੱਡ, ਕਿਉਂਕਿ ਸੁੱਖ ਨੇ ਵੀ ਟਿਕੇ ਨਹੀਂ ਰਹਿਣਾ, ਸੁੱਖ ਤੋਂ ਬਾਅਦ ਦੁੱਖ ਹੀ ਆਉਣਾ ਹੈ। ਤੇ ਜੇ ਅੱਜ ਤੇਰੀ ਜ਼ਿੰਦਗੀ ਵਿੱਚ ਦੁੱਖ ਹੈ, ਮੁਸ਼ਕਲ ਹੈ, ਪਰੇਸ਼ਾਨੀ ਹੈ, ਤਾਂ ਵੀ ਤੂੰ ਆਪਣਾ ਨਿਤਨੇਮ ਨਾ ਛੱਡ, ਸਿਮਰਨ ਨਾ ਛੱਡ, ਮਾਲਕ ਦਾ ਪੱਲਾ ਨਾ ਛੱਡ, ਕਿਉਂਕਿ ਦੁੱਖ ਤੋਂ ਬਾਅਦ ਸੁੱਖ ਹੀ ਆਉਣਾ ਹੈ। ਗੁਰਬਾਣੀ ਦਾ ਬਚਨ ਹੈ ਕਿ ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਜਿਵੇਂ ਕੱਪੜੇ ਹੁੰਦੇ ਆ, ਬੰਦਾ ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ, ਬਦਲੀ ਜਾਂਦਾ ਹੈ। ਇਸੇ ਤਰ੍ਹਾਂ ਜ਼ਿੰਦਗੀ 'ਚ ਕਦੇ ਸੁੱਖ, ਕਦੇ ਦੁੱਖ, ਕਦੇ ਸੁੱਖ, ਕਦੇ ਦੁੱਖ। ਇਹ ਤੇ ਜਦੋਂ ਤੱਕ ਜੀਵਨ ਚੱਲਣਾ ਹੈ, ਸਵਾਸ ਚੱਲ ਰਹੇ ਨੇ, ਜ਼ਿੰਦਗੀ ਹੈ, ਓਨਾ ਚਿਰ ਇਹ ਚੀਜ਼ਾਂ ਤੇ ਆਉਂਦੀਆਂ ਰਹਿਣੀਆਂ ਨੇ, ਪਰ ਤੂੰ ਘਬਰਾਉਣਾ ਨਹੀਂ, ਤੂੰ ਆਪਣਾ ਨਿਤਨੇਮ ਨਹੀਂ ਛੱਡਣਾ, ਤੂੰ ਆਪਣੇ ਮਾਲਕ ਦਾ ਪੱਲਾ ਨਹੀਂ ਛੱਡਣਾ।